ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreet Punjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਸੋਮਵਾਰ ਦਾ ਤੇ ਸੋਮਵਾਰ ਨੂੰ ਮੈਂ ਜਾ ਰਹੀ ਹਾਂ ਜੀ ਆਪਣੀ ਮੈਡੀਸਿਨ ਲੈਣ। ਥੋੜੀ ਦਿੱਕਤ ਹੋ ਗਈ ਸੀਗੀ, ਇਸ ਕਰਕੇ ਹੁਣ ਤਿੰਨ ਦੋ ਤਿੰਨ ਮਹੀਨੇ ਤੇ ਮੈਂ ਦਵਾਈ ਨੂੰ ਗਈ ਨਹੀਂ ਤੀ, ਬੰਦ ਕਰੀ ਹੋਈ ਤੀ, ਤੇ ਫਿਰ ਹੁਣ ਫੇਰ ਦੁਬਾਰੇ ਚੱਲੀ ਹਾਂ ਜੀ ਮੈਡੀਸਿਨ ਲੈਣ। ਕੱਲ ਸੰਡੇ ਸੀਗਾ, ਨਹੀਂ ਕੱਲ ਲਿਆਉਣੀ ਤੀ। ਸੰਡੇ ਨੂੰ ਜਿਹੜਾ ਜਿੱਥੇ ਮੈਂ ਮੈਡੀਸਿਨ ਲੈਣ ਜਾਂਦੀ ਆ ਉਹ ਬੰਦ ਹੁੰਦੀ ਆ ਕਲੀਨਿਕ। ਤੇ ਅੱਜ ਹੁਣ ਸਾਹਿਬ ਜੀ ਨੇ ਵਿਚਾਰਿਆਂ ਨੇ ਛੁੱਟੀ ਕਰਨੀ ਪਈ ਮੇਰੇ ਕਰਕੇ। ਅੱਧੇ ਦਿਨ ਦੀ ਹੋ ਜਾਣੀ, ਚਲੋ ਜਾਣ ਘੰਟਾ ਡੇਢ ਘੰਟਾ ਤਾਂ ਨਾਰਮਲ ਹੈ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੈ। ਫਿਰ ਆ ਕੇ ਇਹ ਕੰਮ ਕਰੂੰਗੇ ਵਿਚਾਰੇ, ਮੇਰੇ ਕਰਕੇ ਹੁਣ ਡਿਊਟੀ ਦੀ ਵੀ ਛੁੱਟੀ ਕਰਨੀ ਪੈ ਰਹੀ ਹੈ। ਹੁਣ ਕਰੇ ਵੀ ਕਿਆ, ਮਜਬੂਰੀ ਹੈ ਉਹਨਾਂ ਦੀ। ਮੈਂ ਲਿਆਵਾਂ ਜੀ, ਲੋਕਲ ਹੋਵੇ ਤਾਂ ਚਲ ਮੈਂ ਜਾ ਕੇ ਲੈ ਆਵਾਂ, ਥੋੜਾ ਦੂਰ ਜਾਣਾ ਪੈਂਦਾ, ਇਸ ਕਰਕੇ ਨਾ ਸਾਹਿਬ ਨੂੰ ਲੈ ਕੇ ਜਾਣਾ ਪੈਣਾ ਕਿ ਗਰਮੀ ਬਹੁਤ ਜ਼ਿਆਦਾ ਹੈ। ਗੁੱਡ ਮਾਰਨਿੰਗ ਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਮੇਰੇ ਬੂਟਿਆਂ ਤੋਂ ਹੋ ਰਹੀ ਹੈ। ਦੇਖੋ ਕਿੰਨੇ ਸੋਹਣੇ ਖਿੜ ਗਏ, ਬਰਸਾਤ ਕਾਰਨ ਨਾ ਸਾਰੇ ਖਿੜੇ ਪਏ ਆ। ਪਹਿਲਾਂ ਕਿਹਾ ਸੀਗਾ ਇਹ ਸਾਰੇ ਆਹ ਕੜੀ ਪੱਤਾ ਵਗੈਰਾ ਨਾ ਸਾਰਾ ਸੁੱਕ ਗਿਆ, ਸੁੱਕ ਜਿਹਾ ਗਿਆ ਤਾਂ ਮਤਲਬ ਕਿ ਸਾਰੇ ਪੱਤੇ ਅਸੀਂ ਤੋੜ ਲਏ ਤੇ ਉਹ ਤੋਂ ਬਾਅਦ ਦਾ ਅਜੀਬ ਜਿਹਾ ਹੋ ਗਿਆ ਤਾਂ ਇਹ, ਪਰ ਹੁਣ ਪੂਰਾ ਖਿੜ ਚੁੱਕਿਆ ਬਰਸਾਤ ਕਰਕੇ। ਸਾਰੇ ਬੂਟੇ ਬੜੇ ਸੋਹਣੇ ਹੋਏ ਹੋਏ ਆ। ਐਲੋਵੇਰਾ ਤੇ ਇੱਧਰ ਅਮਰੂਦ। ਤੇ ਇੱਧਰ ਜਿੰਮੀ ਮਹਾਰਾਜ ਆ ਕੇ ਬੈਠ ਚੁੱਕੇ ਆ। ਅੱਜ ਵੈਸੇ ਧੁੱਪ ਦਾ ਮੌਸਮ ਇੰਨਾ ਸੋਹਣਾ, ਇੱਦਾਂ ਦਾ ਬੱਦਲ ਜਿਹਾ ਹੋਇਆ ਵਾ, ਇੱਦਾਂ ਦਾ ਮੌਸਮ ਹੈ। ਤੇ ਇੱਧਰ ਮੈਂ ਧਰੀ ਹੈ ਜੀ ਤੋਰੀਆਂ ਦੀ ਸਬਜ਼ੀ, ਆਟਾ ਗੁੰਨ ਲਿਆ, ਚਾਹ ਬਣ ਚੁੱਕੀ ਹੈ ਤੇ ਬੱਚੇ ਉੱਠ ਚੁੱਕੇ ਆ ਸਕੂਲ ਨੂੰ ਤਿਆਰ ਹੋਣ ਲਈ। ਸਵੇਰ ਦੇ ਖਾਣੇ ਦਾ ਕੰਮ ਕੰਪਲੀਟ ਕਰ ਚੁੱਕੀ ਹਾਂ ਜੀ ਮੈਂ, ਤੇ ਹੁਣ ਬਣਾ ਰਹੀ ਹਾਂ ਮੱਖਣ ਤੋਂ ਦੇਸੀ ਘਿਓ। ਮੇਰੀ ਹੋ ਗਈ ਸੀਗੀ ਦਸ ਕੁ ਦਿਨ ਦੀ ਮਲਾਈ ਇਕੱਠੀ, ਫਰਿੱਜ 'ਚ ਰੱਖ ਰੱਖਦੇ ਆ, ਖਰਾਬ ਨਹੀਂ ਹੁੰਦੀ, ਬਿਲਕੁਲ ਹੀ ਉੱਦਾਂ ਹੀ ਪਈ ਤੀ। ਤੇ ਪਹਿਲਾਂ ਮੈਂ ਇਹਦੇ 'ਚੋਂ ਮੱਖਣ ਕੱਢਿਆ ਥੋੜ੍ਹਾ ਜਿਹਾ ਖਾਣ ਲਈ, ਤੇ ਬਾਕੀ ਜਿਹੜੀ ਮਲਾਈ ਬਚੀ ਉਹਦਾ ਸਾਰੇ ਦਾ ਜੀ ਮੈਂ ਕੱਢ ਦੇਣਾ ਦੇਸੀ ਘਿਓ। ਇਹ ਨਾ ਅਸੀਂ ਘਰ ਦਾ ਜੀ ਚੁਆਊ ਦੁੱਧ ਲੈਂਦੇ ਆ ਅਸੀਂ, ਉੱਦਾਂ ਡਾਇਰੀਆਂ ਤੋਂ ਜਾਂ ਦੋਧੀ ਤੋਂ ਨਹੀਂ ਦੁੱਧ ਲੈਂਦੇ, ਸਾਨੂੰ ਜਾਣਦੇ ਆ, ਉਹਨਾਂ ਤੋਂ ਘਰ ਦਾ ਦੁੱਧ ਲੈਂਦੇ ਆ ਤੇ ਉਹਦੇ ਤੋਂ ਬਹੁਤ ਸੋਹਣੀ ਮੋਟੀ ਮੋਟੀ ਮਲਾਈ ਆਉਂਦੀ। ਮਲਾਈ ਦਾ ਜਿਹੜਾ ਮੈਂ ਮੱਖਣ ਦਾ ਘੀ ਕੱਢਣ ਲਾਇਆ ਵਾ, ਬਸ ਨਿਕਲਣੇ ਵਾਲਾ ਹੀ ਆ, ਅਲੱਗ ਅਲੱਗ ਹੋਣ ਵਾਲਾ ਏ। ਤੇ ਇੱਧਰ ਮੈਂ ਆਪਣੇ ਵਾਸਤੇ ਧਰੀ ਹੈ ਚਾਹ, ਇੱਥੇ ਜਿੰਮੀ ਵਾਸਤੇ ਬਣੀ ਹੈ ਜੀ ਓਟਸ ਦੀ ਰੋਟੀ, ਕਿਉਂਕਿ ਜਿੰਮੀ ਕਦੇ ਕਦੇ ਕੁਛ ਖਾਂਦਾ ਨਹੀਂ ਨਾ, ਫਿਰ ਓਟਸ ਜਾਂ ਪੋਹਾ ਖਾ ਲੈਂਦਾ। ਡਾਈਟੀਸ਼ੀਅਨ ਹੈ ਪਿਛਲੇ ਜੇ, ਬਹੁਤ ਡਾਈਟਿੰਗ ਦੇ ਹਿਸਾਬ ਨਾਲ ਖਾਣਾ ਖਾਂਦਾ ਸਾਡਾ ਜਿੰਮੀ ਵੀ। ਤੇ ਬਸ ਇੱਧਰ ਹੋਣੇ ਵਾਲਾ ਹੀ ਹੈ ਮੇਰਾ ਘੀ ਵੀ। ਅਗਰ ਤੁਸੀਂ ਮਲਾਈ ਦਾ ਘੀ ਕੱਢਦੇ ਤਾਂ ਜ਼ਿਆਦਾ ਟਾਈਮ ਲੱਗਦਾ, ਪਰ ਅਗਰ ਮੱਖਣ ਦਾ ਕੱਢਦੇ ਤਾਂ ਜਲਦੀ ਨਿਕਲ ਜਾਂਦਾ ਤੇ ਨੀਚੇ ਵੀ ਨਾ ਜੰਮਦਾ ਨਹੀਂ ਹੈਗਾ ਜ਼ਿਆਦਾ ਕੜਾਹੀ ਕੜੂਹੀ 'ਚ।
ਘੀ ਨਿਕਲ ਚੁੱਕਿਆ ਹੈ, ਅੱਧਾ ਕਿਲੋ ਦੇ ਤਕਰੀਬਨ ਘੀ ਨਿਕਲਿਆ। ਜਿਹੜਾ ਇਹਦੇ 'ਚ ਥੱਲੇ ਬਚਿਆ ਤਾਂ ਉਹਦੇ ਵਿੱਚ ਵੀ ਮੈਂ ਚੀਨੀ ਪਾ ਕੇ ਬੱਚਿਆਂ ਵਾਸਤੇ ਰਲਾ ਕੇ ਰੱਖਤਾ, ਇਹਨੂੰ ਬੱਚੇ ਖਾ ਲੈਣਗੇ, ਟੇਸਟੀ ਲੱਗਦਾ। ਅਗਰ ਜ਼ਿਆਦਾ ਥੱਲੇ ਨਹੀਂ ਲੱਗਿਆ ਹੁੰਦਾ ਨਾ ਤਾਂ ਵਧੀਆ ਬਣਦਾ ਇਹ ਵੀ ਇੱਕ ਮਠਿਆਈ ਦੇ ਤੌਰ ਤੇ। ਪੀਸ ਵੀ ਕੱਟ ਸਕਦੇ ਤੁਸੀਂ ਉਹਨੂੰ ਠੰਡਾ ਕਰਕੇ, ਪਰ ਸਾਡੇ ਬੱਚੇ ਚਮਚ ਨਾਲ ਇਦਾਂ ਹੀ ਖਾ ਲੈਂਦੇ ਆ। ਇੱਧਰ ਬਣਾ ਚੁੱਕੇ ਆ। ਤੇ ਹੁਣ ਵੱਜ ਚੁੱਕੇ ਆ ਜੀ ਸਵੇਰ ਦੇ ਦਸ। ਬ੍ਰੇਕਫਾਸਟ ਮੇਰਾ ਹੋ ਚੁੱਕਿਆ ਹੈ, ਕੰਮ ਸਾਰਾ ਕੰਪਲੀਟ ਹੋ ਚੁੱਕਿਆ ਹੈ। ਭਾਦੋਂ ਦੀ ਗਰਮੀ ਦਾ ਪੂਰਾ ਕਹਿਰ ਜੀ ਸਟਾਰਟ ਹੋ ਚੁੱਕਿਆ ਹੈ। ਅੱਜ ਬਾਹਰ ਧੁੱਪ ਵੀ ਹੈ ਤੇ ਉੱਪਰ ਬੱਦਲ ਬੱਦਲ ਜਾਏ, ਪਰ ਗਰਮੀ ਬਹੁਤ ਜ਼ਿਆਦਾ, ਹੁਮਸ ਜਿੱਦਾਂ ਕਿ ਭਾਦੋਂ 'ਚ ਹੁੰਦਾ ਹੈ, ਸੇਮ ਟੂ ਸੇਮ ਵਹੀ ਉੱਦਾਂ ਹੀ ਦਿਨ ਹੋਏ ਹੋਏ ਆ। ਤੇ ਜਿੰਮੀ ਅੱਜ ਪਤਾ ਨਹੀਂ ਕਿਉਂ ਅੱਜ ਖਾਣਾ ਜਿਹਾ ਨਹੀਂ ਖਾ ਰਿਹਾ, ਉਹਦੇ ਵਾਸਤੇ ਓਟਸ ਦੀ ਰੋਟੀ ਬਣਾਈ ਤੀ, ਬਸ ਉਹ ਆਪਣੀ ਖਾ ਰਿਹਾ ਹੈ ਉੱਧਰ ਬੈਠਾ, ਤੇ ਮੈਂ ਆਪਣੀ ਚਾਹ ਚੂਹ ਪੀ ਲਈ। ਸਾਹਿਬ ਜੀ ਜਾ ਚੁੱਕੇ ਆ ਕੰਮ ਤੇ। ਬਾਕੀ ਜੀ ਬੱਚਿਆਂ ਦੇ ਹੁਣ ਆ ਰਹੇ ਪੇਪਰ ਜਲਦੀ, ਉਹ ਛੇ ਤਰੀਕ ਤੇ ਸ਼ਾਇਦ ਡੇਟ ਸ਼ੀਟ ਆ ਰਹੀ ਹੈ ਉਹਨਾਂ ਦੀ, ਐਗਜ਼ਾਮ ਹੋਣੇ ਆ ਦੁਬਾਰੇ। ਪਹਿਲਾਂ ਹੋਏ ਸੀਗੇ ਉਹਨਾਂ ਦੇ, ਹੁਣ ਦੁਬਾਰੇ ਆ ਇਸ ਛੇ ਤਰੀਕ ਨੂੰ, ਛੇ ਸਤੰਬਰ ਵਿੱਚ ਹੈ ਇਹਨਾਂ ਦੇ ਪੇਪਰ। ਤੇ ਬਸ ਹੁਣ ਇਹ ਪੇਪਰਾਂ ਦੀ ਤਿਆਰੀ ਕਰਨਗੇ ਬੱਚੇ। ਤੇ ਬਾਕੀ ਲਾਈਫ ਜੀ ਉੱਦਾਂ ਹੀ ਬਿਜ਼ੀ ਚੱਲ ਰਹੀ ਹੈ, ਮਤਲਬ ਕਿ ਸਮਝ ਜਿਹਾ ਨਹੀਂ ਆਉਂਦਾ ਵੀ ਹਲੇ ਹੋਸ਼ ਪੋਸ਼ ਜਿਹਾ ਹੋਇਆ ਪਿਆ ਸਾਰਾ ਰੂਟੀਨ, ਇਸ ਕਰਕੇ ਨਾ ਪ੍ਰੋਪਰ ਕੁਛ ਵੀ ਕੰਮ ਪ੍ਰੋਪਰ ਨਹੀਂ ਹੋ ਰਹੇ ਹੈਗੇ। ਤੇ ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.